ਹਾਂ ਹਾਂ, ਦੇਖ ਲਓ ਦੇਖ ਲਓ, ਉਹਨੂੰ ਜਾ ਰਹੀ ਸੀ, ਸਾਰਾ ਸਕੈਨ ਕਰ ਲਓ ਮਿੰਟ 'ਚ।
ਕਿਆ ਹੋਇਆ? ਉਹ ਉਹ ਯਾਰ ਮੈਂ ਕੁਛ ਨਹੀਂ ਦੇਖਿਆ ਯਾਰ।
ਕੁਛ ਨਹੀਂ ਦੇਖਿਆ? ਅੱਖਾਂ ਉੱਥੇ ਗੱਡੀਆਂ ਪਈਆਂ ਸੀਗੀਆਂ ਤੁਹਾਡੀਆਂ।
ਅਬੇ ਯਾਰ ਮੈਂ ਨਾ ਉਹਦੇ ਕੱਪੜੇ ਦੇਖ ਰਿਹਾ ਸੀ।
ਕਿਉਂ ਕੱਪੜਿਆਂ ਨੂੰ ਉਹਦੇ ਫੁੱਲ ਲਟਕ ਰਹੇ ਸੀਗੇ, ਕੱਪੜੇ ਦੇਖ ਰਹੇ ਸੀ। ਮੈਨੂੰ ਪਤਾ ਹੈ ਕਿ ਇੱਧਰ ਨੂੰ ਅੱਖ ਜਾਂਦੀ ਹੈ, ਮੈਨੂੰ ਸਭ ਪਤਾ ਹੈ ਮੁੰਡਿਆਂ ਦੀ ਅੱਖਾਂ ਕਿੱਧਰ ਨੂੰ ਜਾਂਦੀਆਂ।
ਯਾਰ ਤੁਹਾਡੀ ਨਾ ਨੂੰ ਤੁਸੀਂ ਤਾਂ ਮੇਰੇ ਤੋਂ ਉਹੀ ਸ਼ੱਕ ਕਰਦੀ ਰਹਿੰਦੀ ਹੈ ਤੂੰ, ਮੈਂ ਤੈਨੂੰ ਕਿਆ ਕਹਾਂ ਯਾਰ।
ਜਿਸ ਹਿਸਾਬ ਨਾਲ ਉਹ ਪਿੱਛੇ ਤੋਂ ਆ ਰਹੀ ਸੀ, ਅੱਗੇ ਤੱਕ ਤੁਹਾਡੀ ਨਿਗਾਹ ਐ ਜਾ ਰਹੀ ਸੀ।
ਉਹਨੇ ਜਿਹੜਾ ਸੂਟ ਪਾਇਆ ਤਾ ਨਾ, ਮੈਂ ਦੇਖ ਰਿਹਾ ਤਾ ਸੂਟ ਕਿਸ ਟਾਈਪ ਦਾ, ਨਵਾਂ ਨਵਾਂ ਟ੍ਰੈਂਡ ਆ ਰਿਹਾ, ਦੇਖਣਾ ਪੈਂਦਾ, ਤਾਂ ਹੀ ਤੈਨੂੰ ਦਵਾਉਂਗਾ ਨਾ ਸੂਟ ਮੈਂ।
ਚੱਲ ਐ ਮਿੱਠੀਆਂ ਜੀ ਗੱਲਾਂ ਕਹਿ ਦਿੰਦੇ ਹੋ ਵੀ ਹਾਂ ਇਹ ਫਸ ਜਾਵੇ ਫਿਰ ਵੀ ਮੈਂ ਤੇਰੇ ਲਈ ਸੂਟ ਦੇਖ ਰਿਹਾ ਸੀ। ਗੱਲ ਕੁਝ ਹੋਰ ਹੀ ਹੁੰਦੀ ਹੈ, ਠੀਕ ਹੈ।
ਓ ਯਾਰ ਤੁਸੀਂ ਉਹੀ ਬਾਤ ਦਾ ਪਤੰਗੜ ਬਣਾ ਰਹੇ ਆ।
ਮੈਂ ਨੇੜੇ ਬੈਠੀ, ਮੇਰੇ ਤਾਂ ਤੁਹਾਨੂੰ ਕੱਪੜੇ ਦਿਖਦੇ ਨਹੀਂ ਹੈਗੇ।
ਇਹ ਤਾਂ ਮੈਂ ਘਰੋਂ ਹੀ ਦੇਖ ਕੇ ਆਇਆ।
ਹਾਂ, ਇਹਦਾ ਮਤਲਬ ਫਿਰ ਤੁਸੀਂ ਬਾਹਰ ਕੁੜੀਆਂ ਨੂੰ ਸਕੈਨ ਫਿਰ ਕਰਦੇ ਫਿਰੋਂਗੇ। ਬਹੁਤ ਬੁਰਾ ਹਾਲ ਹੈ।
ਦੇਖ ਲੈ ਕੁੜੀਏ, ਦੇਖ ਲੈ ਤੇਰੇ ਪਾਪੇ ਤੇ ਸ਼ੱਕ ਕਰ ਰਹੀ ਹੈ।
ਪਾਪੇ ਤੇ ਸ਼ੱਕ ਨਹੀਂ ਕਰ ਰਹੀ ਗਾਈਜ਼, ਇਹਨਾਂ ਦਾ ਇਹ ਮੁੰਡੇ ਦਾ ਨਾ ਆਹੀ ਕੰਮ ਹੁੰਦਾ, ਫਿਰ ਬਾਅਦ ਚ ਇਹ ਕਹਿ ਦਿੰਦੀ ਆ ਵੀ ਹਾਂ, ਕਹਿ ਦਿੰਦੇ ਆ
ਸ਼ੱਕੀਆਂ ਵਾਈਫ ਦਾ ਕੋਈ ਇਲਾਜ ਨਹੀਂ, ਉਹ ਮੈਨੂੰ ਕਹਾਵਤ ਨਹੀਂ ਆ ਰਹੀ ਕਿ ਸ਼ੱਕ ਦਾ ਹੁਣ ਕੁਝ ਨਹੀਂ ਕਰ ਸਕਦੇ। ਠੀਕ ਹੈ,
ਜੋ ਮਰਜ਼ੀ ਬੋਲੀ ਜਾਓ। ਹੁਣ ਤਾਂ ਤੁਸੀਂ ਮੈਂ ਦੇਖ ਲਿਆ, ਮੈਂ ਤੁਹਾਨੂੰ ਫੜ ਲਿਆ।
ਚੱਲ ਠੀਕ ਹੈ।
ਹੂੰ।